ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੂਹ ਨਗਰ ਨਿਵਾਸੀ ਸਾਧ ਸੰਗਤ ਜੀ ਇਲਾਕਾ ਨਿਵਾਸੀ ਸਾਧ ਸੰਗਤ ਜੀ ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੋ ਅੱਜ ਕੱਲ੍ਹ ਭਈਆਂ ਦਾ ਦੌਰ ਕਰ ਲਿਆ ਵੀ ਭਈਏ ਜੋ ਵੀ ਕੰਡਿਆ ਨੁਕਸਾਨ ਕਰਦੇ ਆ ਅਸੀਂ ਥਾੜੀਏ ਦੁਕਾਨਵਾ ਦੁੱਧਾ ਕੰਮ ਆ ਇਹ ਬੰਦਾ ਰੱਖਿਆ ਸੀ ਗਾ ਬੜੇ ਚੇਤੋਂ ਬੰਦਾ ਰੱਖਿਆ ਹੈਗਾ ਚਾਰੀਆਂ ਇਹਦੇ ਕੋਲ ਕਾਰੋਬਾਰ ਸਾਰਾ ਇਹ ਕਰਦਾ ਸਾਡਾ ਬੜੀ ਕਿਰਪਾ ਹੈਗੀ ਇਹਨੇ ਸਾਡਾ ਕੱਲ ਰਾਤ ਮੁਰਸਕਲ ਇਹ ਬੋਲਟ ਮੁਰਸਾ ਸਾਡਾ ਪਰਸੋਂ ਲੈ ਗਿਆ ਰਾਤ ਤੇ ਇਹ ਬੰਦਾ ਅਸੀਂ ਲੱਭਦੇ ਆਏ ਆ ਦੋ ਆਡੀਆਂ ਗੱਡੀਆਂ ਲਗਾਤਾਰ ਲੱਗਦੀ ਰਹੀਆਂ ਥਾਣੇ ਰਿਪੋਰਟ ਦਿੱਤੀ ਮਕੇਰੀ ਰਿਪੋਰਟ ਦਿੱਤੀ ਪੈਣੀ ਮੀਆਂਸ ਰਿਪੋਰਟ ਦਿੱਤੀ ਪਰ ਇਹ ਬੰਦਾ ਸਾਨੂੰ ਮਿਲ ਨਹੀਂਿਆ ਇਹਾਨੂੰ ਪਤਾ ਲੱਗਦਿਆਂ ਲੱਗਦਿਆਂ ਇਹ ਜੰਮੂ ਦਾ ਬੰਦਾ ਫੜਿਆ ਆਪ ਏ ਬਦਾ ਜੰਮੂ ਤੋਂ ਫੜਿਆ ਪਠਾਨਕੋਟ ਸਾਡਾ ਮੁਰਸਾ ਲਾ ਗਿਆ ਸ੍ਰੀ ਨਗਰ ਲਗੋ ਸ੍ਰੀ ਨਗਰ ਹਾਂਜੀ ਸ੍ਰੀ ਨਗਰ ਲਗੋ ਸ੍ਰੀ ਨਗਰ ਲਗੋ ਪਠਾਨਕੋਟ ਤੋਂ ਜੰਮੂ ਤੋਂ ਗਾ ਲੰਗਿਆ ਸੋ ਮੈਂ ਸਾਰੇ ਨਗਰ ਨੂੰ ਹੋਰ ਬਾਹਰ ਦੀਆਂ ਸੰਗਤਾਂ ਨੂੰ ਸਨੂ ਪੰਜਾਬ ਨੂੰ ਬੇਨਤੀ ਕਰਦਾ ਵੀ ਭਈਏ ਰਖਣੇ ਸਾਡੀ ਹੱਡੀ ਬਣ ਗਈ ਆ ਵੀ ਭਈਏ ਰਖਣੇ ਆ ਪਰ ਭਈਆਂ ਦੀ ਕਰਦੂਦ ਵੇਖ ਲਓ ਭਈਆਂ ਦੀ ਇੰਨੀ ਕਰਦੂਦ ਮਾਰੀ ਆ ਕਹਿਣ ਜੀ ਨਹੀਂ ਕਰਦਾ ਰੱਖੋ ਜੀ ਸਦਗੇ ਅਸੀਂ ਕਹਿੰਦੇ ਨਹੀਂ ਰੱਖੋ ਪਰ ਇਹੋ ਜਿਹੇ ਬੰਦੇ ਨੂੰ ਥੱਲੇ ਰੱਖੋ ਤਾਂ ਚੜ੍ਹਨ ਦੀ ਲੋੜ ਨਹੀਂ ਗਈ ਉੱਥੇ ਜੇ ਰੱਖੋ ਜਿੱਥੇ ਕੋਈ ਜਿੰਨਕ ਜੁਗੇ ਹੈਗੇ ਆਏ ਸੋ ਅਹੀਂ ਹੁਣ ਇਹਨਾਂ ਨੂੰ ਥਾਲੇ ਫੜਾਵਾਂਗੇ ਜੋ ਇਹਦੀ ਕਾਰਵਾਈ ਆ ਸਰਕਾਰੀ ਕੋਈ ਇਹਦੀ ਕਾਰਵਾਈ ਹੋਊਗੀ ਇਹਦਾ ਮੰਜਾ ਥੋੜਾ ਜਿਹਾ ਅਸੀਂ ਲਾਇਆ ਵਾ ਤੇ ਹੋਰ ਅਸੀਂ ਲਾਉਣਾ ਨਹੀਂਗਾ ਕਿਉਂਕਿ ਬਾਕੀ ਪੰਚਾਇਤ ਕਰੋ ਵੀ ਜੋ ਕਰੂਗੀ ਐ ਤੇ ਸਰਕਾਰ ਕਰੂਗੀ ਸੋ ਇੰਨੇ ਬੇਨਤੀਆਂ ਵਾ ਸਾਰੇ ਨਗਰ ਨੂੰ ਸਾਰੇ ਪੰਜਾਬ ਨੂੰ ਬੇਨਤੀ ਆ ਵੀ ਪਈ ਇਹੋ ਜਿਹੇ ਬੰਦੇ ਦਾ ਖਿਆਲ ਰੱਖੋ ਇਹ ਮਰਸਾ ਲੱਗ ਗਿਆ ਅੱਪਿਆੜਾ ਸਾਡਾ ਨਵੀਆਂ ਬਾਗੀ ਜ਼ਿਲ੍ਹਾ ਗਰਦਾਸੌਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ